ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੁੰਦੇ ਸਮੇਂ ਤੱਕ ਨਹੀਂ ਕਦੇ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਲਾਹੌਰ ਦਰਬਾਰ 'ਚ। ਬਸ ਮਹਾਰਾਜੀ ਮਹਾਰਾਣੀ ਜਿੰਦ ਕੌਰ ਦੇ ਕੁਛ ਕੁ ਲਫ਼ਜ਼ ਜਿਹੜੇ ਹੈਗੇ ਉਹ ਮਹਾਰਾਜਾ ਦਲੀਪ ਸਿੰਘ ਦੇ ਦਿਲ ਤੇ ਵੱਜੇ ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਜ਼ਮੀਨ ਨੂੰ ਮੁੜਨ ਵੱਲ ਆ ਗਿਆ। ਉਹਨੂੰ ਉਹਨੂੰ ਉਹਨੇ ਯਾਦ ਕਰਾਤਾ ਵੀ ਤੇਰਾ ਪਿਓ, ਤੇਰਾ ਦਾਦਾ ਕੀ ਸੀਗੇ, ਤੁਹਾਡਾ ਰਾਜ ਕੀ ਸੀਗਾ, ਯਾਦ ਕਰਾਇਆ ਤੇ ਉਹ ਉਹਦੇ 'ਚ ਇੰਨਾ ਮੋਹ ਆ ਗਿਆ ਵੀ ਉਹਨੇ ਉਹਨੇ ਉੱਥੇ ਧਾਰ ਲਈ ਕਿ ਮੈਂ ਆਪਣਾ ਰਾਜ ਵਾਪਸ ਲੈਣਾ ਆ।
ਉਹ ਕਈ ਸਟੇਟਾਂ ਐਵੇਂ ਦੀਆਂ ਨੇ ਜਿੱਥੇ ਐਵੇਂ ਹੈ ਕਿ ਜ਼ਮੀਨ ਨਹੀਂ ਆਪਾਂ ਖਰੀਦ ਸਕਦੇ, ਆਪਦੇ ਨਾਂ ਜ਼ਮੀਨ ਨਹੀਂ ਕਰਵਾ ਸਕਦੇ ਗੇ, ਤੇ ਉਹ ਤੁਸੀਂ ਅਹ, ਕਿਵੇਂ ਵੇਖਦੇ ਹੋ ਇਹ ਚੀਜ਼ ਨੂੰ?
ਸਰਕਾਰਾਂ ਨੇ ਤਾਂ ਚਲੋ ਕਰਨਾ ਹੀ ਕਰਨਾ ਹੈ, ਸਾਡੇ ਆਪ ਦੀ ਵੀ ਤਾਂ ਦੇਖੋ ਭੱਜ ਭੱਜ ਬਾਹਰ ਜਾ ਰਹੇ ਆ, ਆਪਣੀਆਂ ਜ਼ਮੀਨਾਂ ਛੱਡ ਨਾ ਛੱਡਾਂਗੇ ਤਾਂ ਕੌਣ ਲਊਗਾ ਆ ਕੇ ਇੱਥੇ? ਤਾਂ ਕਿਵੇਂ ਆ ਕੇ ਕੋਈ ਬਾਹਰੋਂ ਵੀ ਜ਼ਮੀਨ ਲੈ ਲੇਗਾ ਜਦੋਂ ਸਾਡੀ ਇੱਥੇ ਏਕਾ ਹੋਊਗਾ। ਪਰ ਮੇਰੇ ਖਿਆਲ ਨਾਲ ਮੈਂ ਇਹ ਸਮਝਦਾ ਕਿ ਅੱਜ ਦੇ ਜੋ ਲੋਕ ਪੰਜਾਬੀ ਜਾਂ ਸਿੱਖ ਆਪਾਂ ਬਾਹਰ ਜਾ ਰਹੇ ਹਾਂ, ਮੈਨੂੰ ਐਂ ਲੱਗਦਾ ਵੀ ਉਹ ਸਿਕਿਉਰਿਟੀ ਪਰਪਸ ਵਾਸਤੇ ਜ਼ਿਆਦਾ ਉਹਨਾਂ ਨੂੰ ਇਹ ਚੀਜ਼ ਹੈਗੀ।
ਕੀ ਆਪਣੇ ਪੰਜਾਬ ਦੇ ਸਿਕਿਉਰਿਟੀ ਨਹੀਂ ਹੈਗੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਜੇ ਇੱਥੇ ਇੱਥੇ ਅਸੀਂ ਆਪਦੇ ਹੱਕਾਂ ਲਈ ਆਵਾਜ਼ ਚੱਕਦੇ ਹਾਂ ਤਾਂ ਸਾਨੂੰ NSA ਲੱਗਦੀਆਂ ਹੈ, ਸਾਨੂੰ ਜੇਲ੍ਹਾਂ 'ਚ ਰੱਖਿਆ ਜਾਂਦਾ ਹੈ, ਸਾਨੂੰ ਘਰਾਂ 'ਚ ਨਜ਼ਰਬੰਦ ਵੀ ਕੀਤਾ ਜਾਂਦਾ ਹੈ।
ਪਰ ਜੇ ਵੇਖਿਆ ਜਾਵੇ ਤਾਂ ਅਹ, ਜਿਹੜਾ ਅੰਮ੍ਰਿਤਪਾਲ ਸਿੰਘ ਉਹਨੂੰ ਹਜੇ ਦੁਬਾਰਾ NSA ਲਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਸਮਾਂ ਬੀਤਦਾ ਗਿਆ ਬੀਤਦਾ ਗਿਆ, ਚੁਰਾਸੀ ਆ ਗਈ ਤਾਂ ਉਹ ਸਾਰਿਆਂ ਦੇ ਸਾਹਮਣੇ ਦੇਖਿਆ ਹੈ ਕਿਸ ਤਰ੍ਹਾਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਅਟੈਕ ਕੀਤਾ ਗਿਆ, ਅਕਾਲ ਤਖਤ ਸਾਹਿਬ ਢਾਇਆ ਗਿਆ। ਬੜਾ ਅਫਸੋਸ ਹੁੰਦਾ ਹੈ, ਆਜ਼ਾਦੀ ਮਿਲਦੀ ਗਈ ਅਤੇ ਨਾਲ ਦੀ ਨਾਲ ਹੀ ਜਦੋਂ ਭਾਰਤ ਦਾ ਸੰਵਿਧਾਨ ਲਿਖਿਆ ਗਿਆ ਤਾਂ ਸਿੱਖਾਂ ਨੂੰ ਇੱਕ ਜਰਾਇਮ ਪੇਸ਼ਾ ਕੌਮ ਉਹਦੇ ਵਿੱਚ ਲਿਖ ਦਿੱਤਾ ਗਿਆ।
ਉਹ ਕਈ ਸਟੇਟਾਂ ਐਵੇਂ ਦੀਆਂ ਨੇ ਜਿੱਥੇ ਐਵੇਂ ਹੈ ਕਿ ਜ਼ਮੀਨ ਨਹੀਂ ਆਪਾਂ ਖਰੀਦ ਸਕਦੇ, ਆਪਦੇ ਨਾਂ ਜ਼ਮੀਨ ਨਹੀਂ ਕਰਵਾ ਸਕਦੇ ਗੇ, ਤੇ ਉਹ ਤੁਸੀਂ ਅਹ, ਕਿਵੇਂ ਵੇਖਦੇ ਹੋ ਇਹ ਚੀਜ਼ ਨੂੰ?
ਪਰ ਨਿਆਂ ਦੀ ਗੱਲ ਤੇ ਫਿਰ ਨਿਆਂ ਤੇ ਅਸੀਂ ਵੀ ਨਹੀਂ ਨਾ ਕਰ ਰਹੇ ਆਪਣੀਆਂ ਜ਼ਮੀਨਾਂ ਦਾ। ਪਰ ਜੇ ਅਸੀਂ ਇੱਥੋਂ ਆਪਣੀ ਜ਼ਮੀਨ ਨਾ ਛੱਡਾਂਗੇ, ਆਪਣੇ ਪੈੜ ਨਾ ਪੱਟਾਂਗੇ, ਤਾਂ ਕਿਵੇਂ ਆ ਕੇ ਕੋਈ ਬਾਹਰੋਂ ਵੀ ਜ਼ਮੀਨ ਲੈ ਲੇਗਾ?
ਸਤਿ ਸ਼੍ਰੀ ਅਕਾਲ, ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll punjab. ਆਪਾਂ ਗੱਲ ਕਰਾਂਗੇ ਨਿਆਂ ਤੇ। ਨਿਆਂ ਬਹੁਤ ਹੀ ਛੋਟਾ ਲਫ਼ਜ਼ ਹੈ, ਪਰ ਇਹਦੇ ਅਰਥ ਬੜੇ ਡੂੰਘੇ ਨਿਕਲਦੇ ਹਨ। ਜਿਵੇਂ ਪੰਜਾਬੀਆਂ ਨੇ ਪੂਰੇ ਦੇਸ਼ ਲਈ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਕਿ ਅੱਜ ਦੇ ਦੌਰ ਦੇ ਵਿੱਚ ਜਿਹੜੇ ਪੰਜਾਬੀ ਨੇ, ਪੰਜਾਬੀਆਂ ਨੂੰ ਆਪਦੇ ਹੱਕਾਂ ਲਈ ਬੜੇ ਹੀ ਮੁਜ਼ਾਹਰੇ ਲਾਣੇ ਪੈਂਦੇ ਨੇ ਤੇ ਉਹਨਾਂ ਨੂੰ ਤਾਂ ਵੀ ਕੋਈ ਨਿਆਂ ਨਹੀਂ ਮਿਲਦਾ ਹੈਗਾ। ਤਾਂ ਆਪਾਂ ਗੱਲ ਕਰਾਂਗੇ ਨਿਆਂ ਦੇ ਬਾਰੇ। ਮੇਰੇ ਨਾਲ ਜੁੜ ਚੁੱਕੇ ਨੇ ਤਜਿੰਦਰਪਾਲ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਸ਼ਨ ਜੀ, ਤੁਸੀਂ ਗੱਲ ਸ਼ੁਰੂ ਕੀਤੀ ਹੈ ਸਿੱਖਾਂ ਦੇ ਲਈ ਨਿਆਂ ਦੀ। ਬੜਾ ਅਫਸੋਸ ਹੁੰਦਾ ਆ ਜਦੋਂ ਇੱਕ ਛੋਟੀ ਜਿਹੀ ਗੱਲ ਵੀ ਮਨਾਉਣ ਦੇ ਲਈ ਸਿੱਖਾਂ ਨੂੰ ਆਪਣੇ ਹੱਕ ਮਨਾਉਣ ਦੇ ਲਈ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਹਨ, ਪਰ ਫਿਰ ਵੀ ਵਾਜਬ ਮੰਗਾਂ ਦੇ ਲਈ ਵੀ ਬੜਾ ਹੀ ਜੱਦੋ-ਜਹਿਦ ਕਰਨੀ ਪੈਂਦੀ ਹੈ। ਫਿਰ ਵੀ ਦਿੱਲੀ ਤਖਤ ਵੱਲੋਂ ਜਾਂ ਹਾਕਮਾਂ ਵੱਲੋਂ ਵਿਤਕਰੇ ਦੀ ਭਾਵਨਾ ਰੱਖੀ ਜਾਂਦੀ ਹੈ ਸਿੱਖਾਂ ਦੇ ਲਈ। ਬਹੁਤ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਵੀ ਸਿੱਖਾਂ ਦੀਆਂ ਬੜੀਆਂ ਕੁਰਬਾਨੀਆਂ ਰਹੀਆਂ ਹਨ। ਬਹੁਤ ਜੱਦੋ-ਜਹਿਦ ਤੋਂ ਬਾਅਦ ਭਾਰਤ ਨੂੰ ਆਜ਼ਾਦੀ ਵੀ ਮਿਲੀ, ਜਿਹਦੇ ਵਿੱਚ ਹਰ ਧਰਮ, ਹਰ ਜਾਤ, ਹਰ ਬੰਦੇ ਦਾ ਰੋਲ ਰਿਹਾ ਆ, ਪਰ ਸਿੱਖਾਂ ਨੇ ਬਹੁਤ ਅੱਗੇ ਹੋ ਕੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਆ। ਬੜਾ ਅਫਸੋਸ ਹੁੰਦਾ ਆ, ਆਜ਼ਾਦੀ ਮਿਲਦੀ ਗਈ ਅਤੇ ਨਾਲ ਦੀ ਨਾਲ ਹੀ ਜਦੋਂ ਭਾਰਤ ਦਾ ਸੰਵਿਧਾਨ ਲਿਖਿਆ ਗਿਆ ਤਾਂ ਸਿੱਖਾਂ ਨੂੰ ਇੱਕ ਜਰਾਇਮ ਪੇਸ਼ਾ ਕੌਮ ਉਹਦੇ ਵਿੱਚ ਲਿਖ ਦਿੱਤਾ ਗਿਆ। ਨਿਆਂ ਦੀ ਗੱਲ ਕਰੀਏ ਤਾਂ ਉੱਥੋਂ ਹੀ ਬੇਇਨਸਾਫੀ ਸਿੱਖਾਂ ਦੇ ਨਾਲ ਹੋਣੀ ਸ਼ੁਰੂ ਹੋ ਗਈ। ਸਮਾਂ ਬੀਤਦਾ ਗਿਆ, ਬੀਤਦਾ ਗਿਆ, ਚੁਰਾਸੀ ਆ ਗਈ ਤਾਂ ਉਹ ਸਾਰਿਆਂ ਦੇ ਸਾਹਮਣੇ ਦੇਖਿਆ ਹੈ ਕਿਸ ਤਰ੍ਹਾਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਅਟੈਕ ਕੀਤਾ ਗਿਆ, ਅਕਾਲ ਤਖਤ ਸਾਹਿਬ ਢਾਇਆ ਗਿਆ, ਸਿੰਘ ਸ਼ਹੀਦ ਕੀਤੇ ਗਏ। ਉੱਥੇ ਵੀ ਬਹੁਤ ਵਿਤਕਰਾ ਹੋਇਆ ਅਤੇ ਬੇਇਨਸਾਫੀ ਕੀਤੀ ਗਈ ਮੌਜੂਦਾ ਹਾਕਮ ਵੱਲੋਂ। ਪਰ ਬਹੁਤ ਵੱਡੀ ਕਮੀ ਮੈਂ ਗਿਣਦਾ ਹਾਂ, ਮੈਂ ਸਮਝਦਾ ਹਾਂ ਵੀ ਸਾਡੇ ਦੇ ਵਿੱਚ ਰਹਿ ਗਈ ਕਿਤੇ ਵੀ ਅਸੀਂ ਹਾਕਮ ਧਿਰ ਦੀ ਜਿਹੜੀ ਹੈ ਮਨੋਵਿਗਿਆਨਕ ਜਾਂ ਸਾਈਕੋਲੋਜੀ ਨਹੀਂ ਸਮਝ ਸਕੇ ਕਿ ਉਹ ਸਾਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ। ਦਰਅਸਲ ਜਿਹੜੀਆਂ ਮੰਗਾਂ ਵੀ, ਵਾਜਬ ਮੰਗਾਂ ਵੀ ਸਿੱਖਾਂ ਵੱਲੋਂ ਮੰਗੀਆਂ ਜਾਂਦੀਆਂ ਆ ਨਾ, ਤਾਂ ਉਹ ਉਹਨਾਂ ਨੂੰ ਐਂ ਲੱਗਦਾ ਆ ਵੀ ਵਾਜਬ ਮੰਗਾਂ ਲੈ ਕੇ ਵੀ ਸ਼ਾਇਦ ਇਹ ਭੀਖ ਦੇ ਤੌਰ 'ਤੇ ਮੰਗ ਰਹੇ ਆ, ਜਦ ਕਿ ਹੱਕ ਨੇ। ਸੰਵਿਧਾਨ ਦੇ ਵਿੱਚ ਲਿਖੇ ਹੋਏ ਹੱਕਾਂ ਨੂੰ ਵੀ ਜਦੋਂ ਮੰਗਿਆ ਜਾਂਦਾ, ਐਂਟਾਈਟਲਮੈਂਟਸ ਕਹਿ ਦਿੰਦੇ ਹਾਂ ਅਸੀਂ ਉਹਨਾਂ ਨੂੰ, ਜਾਂ ਰਾਈਟਸ ਰਾਈਟਸ ਔਰ entitlement, these are the two things.
ਪਰ ਦਿੱਲੀ ਤਾਂ ਜਸ਼ਨ ਜੀ ਬਹੁਤ ਦੂਰ ਆ ਨਿਆਂ ਦੇਣ ਦੇ ਵਿੱਚ, ਸਾਡੇ ਆਪਦੇ ਹੀ ਸਾਨੂੰ ਨਿਆਂ ਨਹੀਂ ਦੇ ਸਕੇ, ਜਿਨ੍ਹਾਂ ਨੂੰ ਅਸੀਂ ਆਪਣਾ ਸਮਝ ਕੇ ਉਹਨਾਂ ਦੇ ਨਾਲ ਤੁਰੇ, ਉਹਨਾਂ ਲਈ ਕੁਰਬਾਨੀਆਂ ਦਿੱਤੀਆਂ, ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਪੰਥ ਦੀ ਪਿੱਠ 'ਚ ਛੁਰਾ ਮਾਰਿਆ, ਧੋਖੇ ਕੀਤੇ, ਬੇਇਨਸਾਫੀਆਂ ਕੀਤੀਆਂ। ਨਿਆਂ ਤਾਂ ਸਾਨੂੰ ਆਪਣੇ ਨਹੀਂ ਦੇ ਸਕੇ, ਦਿੱਲੀ ਤਾਂ ਬਹੁਤ ਦੂਰ ਹੈ।
ਤੁਸੀਂ ਬੜੀ ਵੱਡੀ ਇਹ ਤੁਸੀਂ ਬੜੀ ਵੱਡੀ ਗੱਲ ਕਹਿ ਰਹੇ ਹੋ ਕਿ ਆਪਣੇ ਆ ਨਹੀਂ ਜਿਵੇਂ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ, ਇਹਦਾ ਤੁਸੀਂ ਹਵਾਲਾ ਦੇ ਸਕਦੇ ਹੋ? ਇਹ ਇਤਿਹਾਸ ਦੇ ਵਿੱਚ ਕਿਤੇ ਐਵੇਂ ਹੋਇਆ ਹੋਵੇ?
ਦੇਖੋ, ਹਵਾਲਿਆਂ ਦੀਆਂ ਤਾਂ ਕੋਈ ਕਮੀਆਂ ਨਹੀਂ, ਮੇਰੇ ਕੋਲ ਕਿਤਾਬਾਂ ਪਈਆਂ ਹਨ। ਤੁਸੀਂ ਜੇ ਚੁਰਾਸੀ ਨੂੰ ਇਕੱਲੇ ਪੜ੍ਹਨਾ ਆ, ਚੁਰਾਸੀ ਦੇ ਸੰਬੰਧ 'ਚ ਹੀ ਪੜ੍ਹਨਾ ਆ, ਤਾਂ ਨਰਾਇਣ ਸਿੰਘ ਜੀ ਸੰਪਾਦਕ ਨੇ, ਸਿੰਘ ਗਰਜ ਕਿਤਾਬ ਤੁਸੀਂ ਪੜ੍ਹ ਸਕਦੇ ਹੋ। ਜੇ ਆਪਣਿਆਂ ਦੀ ਗੱਲ ਕਰੀਏ ਪਿੱਠ 'ਚ ਛੁਰੇ ਮਾਰਨ ਦੀ, ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਤੇ ਆਪਾਂ ਜਾਂਦੇ ਹਾਂ। ਮਹਾਰਾਜਾ ਜੀ ਬਿਮਾਰ ਹੋਏ, ਚਲੋ ਅਕਾਲ ਚਲਾਣਾ ਕਰ ਗਏ। ਮਹਾਰਾਜਾ ਸਾਹਿਬ ਨੇ, ਮੈਂ ਜੋ ਪੜ੍ਹਿਆ, ਇੱਕ ਕਿਤਾਬ ਹੈਗੀ ਹੈ ਜੀ ਸਿੱਖ ਰਾਜ ਕਿਵੇਂ ਗਿਆ, ਗਿਆਨੀ ਸੋਹਣ ਸਿੰਘ ਸੀਤਲ ਜੀ ਦੀ ਕਿਤਾਬ ਪੜ੍ਹਨ ਯੋਗ ਆ, ਬਹੁਤ ਹੀ ਇਤਿਹਾਸਿਕ ਹਵਾਲੇ ਉਹਨਾਂ ਦੇ ਵਿੱਚ ਉਹਨਾਂ ਨੇ ਦਿੱਤੇ ਹਨ। ਜਦੋਂ ਮਹਾਰਾਜਾ ਸਾਹਿਬ ਬਿਮਾਰ ਹੋਏ ਤੇ ਉਹਨਾਂ ਨੇ ਧਿਆਨ ਸਿੰਘ ਡੋਗਰਾ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਸੀਗੇ, ਜਾਂ ਹੋਰ ਡੋਗਰੇ ਤਿੰਨ ਭਰਾ ਸੀਗੇ, ਉਹ ਨਾਲ ਰਹਿੰਦੇ ਸੀ ਮਹਾਰਾਜਾ ਸਾਹਿਬ ਦੇ। ਪਹਿਲਾਂ ਤਾਂ ਦੇਖੋ, ਆਪਾਂ ਅਗਰ ਨਿਆਂ ਦੀ ਗੱਲ ਹੀ ਕਰਦੇ ਪਿੱਠ 'ਚ ਛੁਰੇ ਮਾਰਨ ਦੀ, ਤਾਂ ਸ਼ਾਮ ਸਿੰਘ ਅਟਾਰੀ ਵਾਲਾ ਤੁਸੀਂ ਸੁਣਿਆ ਹੋਣਾ ਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਕੁੜਮ ਸੀਗੇ ਤੇ ਬਹੁਤ ਖਾਸ, ਬਹੁਤ ਚੰਗੇ, ਬਹੁਤ ਵਧੀਆ ਮਿੱਤਰ ਵੀ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ, ਸਭ ਤੋਂ ਨਜ਼ਦੀਕ ਸੀਗੇ। ਪਰ ਦੇਖੋ, ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ ਤਾਂ ਸੁਣਨ 'ਚ ਇਹੀ, ਪੜ੍ਹਨ 'ਚ ਇਹੀ ਆਉਂਦਾ ਆ ਕਿ ਸ਼ਾਮ ਸਿੰਘ ਅਟਾਰੀ ਵਾਲਾ ਜੀ ਨੂੰ ਡੋਗਰਿਆਂ ਦੀ ਦਖਲਅੰਦਾਜ਼ੀ ਲਾਹੌਰ ਦਰਬਾਰ 'ਚ ਪਸੰਦ ਨਹੀਂ ਸੀਗੀ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਬਾਰੇ ਕਈ ਵਾਰੀ ਉਹਨਾਂ ਨੇ ਉਹਨਾਂ ਨੂੰ ਜਾਣੂ ਕਰਾਇਆ, ਰੋਕਿਆ। ਪਰ ਚਲੋ ਉਹਨਾਂ ਦੇ ਆਪਦੇ ਵਿਚਾਰ ਤਰਕ ਮਤਭੇਦ ਹੋਏ ਤੇ ਸ਼ਾਮ ਸਿੰਘ ਅਟਾਰੀ ਵਾਲਾ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਵੱਖ ਹੋ ਕੇ ਆਪਣੇ ਪਿੰਡ ਰਹਿਣ ਲੱਗ ਪਏ। ਉੱਥੇ ਉਹਨਾਂ ਨੇ ਆਪਦੀ ਫੌਜ ਤਿਆਰ ਕੀਤੀ ਹੋਈ ਸੀ, ਆਪਣਾ ਉਹ ਵੱਖਰਾ ਵੱਖਰੇ ਤੌਰ 'ਤੇ ਆਦਾ ਜੋ ਉਹਨਾਂ ਦਾ ਜ਼ਿਮੀਂਦਾਰਾ ਜਾਂ ਜੋ ਵੀ ਉਹ ਕੰਮ ਕਰਦੇ ਰਹੇ। ਹੁਣ ਗੱਲ ਆ ਜਾਈਏ, ਜਦੋਂ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕੀਤੇ ਤੇ ਡੋਗਰੇ ਲਾਲਚੀ ਹੋ ਗਏ ਲਾਹੌਰ ਤਖਤ ਦੇ, ਔਰ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਜਿਹੜੀਆਂ ਆ ਉਹ ਸਿੱਖਾਂ ਵਾਸਤੇ ਜਾਂ ਆਪਣੇ ਸਿੱਖ ਰਾਜ ਵਾਸਤੇ ਸਾਜ਼ਿਸ਼ਾਂ ਰਚਨੀਆਂ ਰਚਨੀਆਂ ਸ਼ੁਰੂ ਕਰਤੀਆਂ। ਤੇ ਫਿਰ ਆਪਾਂ ਜਦੋਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਕਿਵੇਂ ਉਹਨਾਂ ਨੇ ਮਹਾਰਾਜਾ ਸਾਹਿਬ ਦੇ ਸਪੁੱਤਰ ਪੁੱਤਰਾਂ ਨੂੰ ਮਾਰਿਆ, ਕਤਲ ਕੀਤੇ, ਆਪਾਂ ਕਹਿ ਸਕਦੇ ਹਾਂ। ਇੱਕ ਦੇ ਤਾਂ ਉਹਨਾਂ ਨੇ ਇੱਕ ਪੁੱਤਰ ਮਹਾਰਾਜਾ ਪੋਤਰਾ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਇੱਕ ਪੁੱਤਰ ਦਾ ਸੰਸਕਾਰ ਕਰਕੇ ਹੀ ਵਾਪਸ ਆ ਰਿਹਾ ਸੀ ਤੇ ਉਹਨਾਂ ਨੇ ਉਹ ਮੇਨ ਗੇਟ ਦੇ ਉੱਪਰ ਬਰੂਦ ਲਾ ਕੇ ਉਹ ਹੀ ਉਹਨਾਂ ਦੇ ਉੱਪਰ ਸੱਟਿਆ ਤੇ ਉਹ ਵੀ ਪੁੱਤਰ ਉਹਨਾਂ ਨੇ ਉਹਨਾਂ ਨੇ ਕਤਲ ਕਰਤਾ। ਤਾਂ ਇਸ ਤੋਂ ਵੱਡੀ ਮੇਰੇ ਖਿਆਲ ਨਾਲ ਉਦਾਹਰਨ ਨਹੀਂ ਮਿਲ ਸਕਦੀ ਵੀ ਆਪਣਿਆਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ। ਫਿਰ ਕਿਵੇਂ ਉਹਨਾਂ ਨੇ ਜਿਹੜੀਆਂ ਅੰਗਰੇਜ਼ਾਂ ਦੇ ਨਾਲ ਸੰਧੀਆਂ ਕਰਕੇ ਅੰਦਰ ਖਾਤੇ ਤੇ ਰਾਜ ਨੂੰ ਖਤਮ ਕਰਨਾ ਚਾਹਿਆ। ਮਹਾਰਾਜਾ ਦਲੀਪ ਸਿੰਘ ਨੂੰ ਉਹਨਾਂ ਨੇ ਜਿਵੇਂ ਕਹਿ ਲਓ ਕਿਡਨੈਪ ਹੀ, ਮੈਂ ਤਾਂ ਕਿਡਨੈਪ ਲਫ਼ਜ਼ ਹੀ ਵਰਤਾਂਗਾ, ਵੈਸੇ ਤਾਂ ਚਲੋ ਉਹਨਾਂ ਨੇ ਜਿਵੇਂ ਦੇਸ਼ ਨਿਕਾਲਾ ਕਹਿ ਕੇ ਜਾਂ ਜੋ ਵੀ ਉਹਨਾਂ ਨੇ ਆਦੇ ਤਰਕ ਦੇ ਕੇ ਦਲੀਪ ਸਿੰਘ ਨੂੰ ਨਾਲ ਲੈ ਗਏ ਇੰਗਲੈਂਡ ਤੇ ਉਹਦਾ ਧਰਮ ਪਰਿਵਰਤਨ ਕਰਤਾ। ਇਹ ਸਾਰੇ ਕੰਮ ਤਾਂ ਡੋਗਰਿਆਂ ਨੇ ਸ਼ੁਰੂ ਕੀਤੇ, ਕਸ਼ਮੀਰ ਨੂੰ ਆਪ ਆਦੇ ਕੋਲ ਰੱਖਣ ਪਿੱਛੇ, ਜਾਂ ਕਿਉਂਕਿ ਪੰਜਾਬ ਤੇ ਉਹਨਾਂ ਨੂੰ ਪਤਾ ਹੀ ਸੀਗਾ ਵੀ ਜੇ ਅੰਗਰੇਜ਼ਾਂ ਨਾਲ ਸੰਧੀ ਕੀਤੀ ਤਾਂ ਅੰਗਰੇਜ਼ ਹੀ ਰੱਖਣਗੇ ਪੰਜਾਬ ਤਾਂ, ਪਰ ਉਹ ਸਿਰਫ ਕਸ਼ਮੀਰ ਨੂੰ ਆਪਣਾ ਪੂਰਾ ਜਿਹੜਾ ਹੈਗਾ ਉਹ ਰੱਖਣਾ ਚਾਹੁੰਦੇ ਸੀ। ਇਹ ਕੋਈ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਸਾਰੀਆਂ ਦੀ ਸਾਰੀਆਂ ਕਿਤਾਬਾਂ ਦੇ ਵਿੱਚ ਮੌਜੂਦ ਨੇ। ਅੱਜ ਵੀ ਇਤਿਹਾਸਿਕ ਤੌਰ 'ਤੇ ਜਿਹੜੀਆਂ ਕਿਤਾਬਾਂ ਆ, ਗਿਆਨੀ ਸੋਹਣ ਸਿੰਘ ਸੀਤਲ ਜੀ ਦੀ ਕਿਤਾਬ ਪੜ੍ਹ ਸਕਦੇ ਹਾਂ ਆਪਾਂ, ਸਿੱਖ ਰਾਜ ਕਿਵੇਂ ਗਿਆ। ਕਸ਼ਮੀਰ ਰਾਜ ਵਾਸਤੇ ਉਹਨਾਂ ਨੇ ਸਿੱਖ ਰਾਜ ਦੀ ਪਿੱਠ 'ਤੇ ਛੁਰਾ ਮਾਰਿਆ।
ਠੀਕ ਹੈ।
ਤਾਂ ਨਿਆਂ ਤਾਂ ਸਾਨੂੰ ਆਪਣਿਆਂ ਨੇ ਨਹੀਂ ਦਿੱਤਾ। ਫਿਰ ਅੰਗਰੇਜ਼ ਕਿੱਦਾਂ ਆ ਸਕਦੇ ਸੀ ਸਿੱਖ ਰਾਜ ਦੇ ਵਿੱਚ, ਜਦ ਕਿ ਉਹ ਤਾਂ ਮਹਾਰਾਜਾ ਰਣਜੀਤ ਸਿੰਘ ਤੋਂ ਬੜੇ ਡਰਦੇ ਤਾਂ ਨਹੀਂ ਮੈਂ ਕਹਿ ਸਕਦੇ, ਪਰ ਚਲੋ ਇੱਕ ਤਰੀਕੇ ਨਾਲ ਉਹਨਾਂ ਦੀ ਉਹਨਾਂ ਦੀ ਅੰਡਰਸਟੈਂਡਿੰਗ ਬਣੀ ਹੋਈ ਸੀਗੀ।
ਹੂੰ ਹੂੰ ਹੂੰ
ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੁੰਦੇ ਸਮੇਂ ਤੱਕ ਨਹੀਂ ਕਦੇ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਲਾਹੌਰ ਦਰਬਾਰ 'ਚ।
ਹੂੰ
ਪਰ ਜਿਵੇਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਅਕਾਲ ਚਲਾਣਾ ਕੀਤੇ ਤੇ ਪਿੱਛੇ ਜੀ ਉਹਨਾਂ ਦੀ ਬਰਸੀ ਦੇ ਵੀ ਸਮਾਗਮ ਕਰਾਏ ਗਏ, ਪਰ ਉਹ ਨਾਲ ਦੀ ਨਾਲ ਹੀ ਉਹਨਾਂ ਨੇ ਫਿਰ ਸਿੱਖਾ ਸਿੱਖ ਰਾਜ ਦੇ ਖਿਲਾਫ ਸਾਜ਼ਿਸ਼ਾਂ ਘਟਣੀਆਂ ਸ਼ੁਰੂ ਕਰਤੀਆਂ ਤੇ ਪਿੱਠ 'ਤੇ ਛੁਰੇ ਹੀ ਮਾਰੀ ਗਏ।
ਹੂੰ
ਤਾਂ ਇਸ ਤਰ੍ਹਾਂ ਜਸ਼ਨ ਜੀ ਬਹੁਤ ਇਤਿਹਾਸਿਕ ਪੱਖ ਬਹੁਤ ਨੇ। ਦਿੱਲੀ ਬਹੁਤ ਦੂਰ ਹੈ ਜੀ ਨਿਆਂ ਦੇਣ ਦੇ ਵਿੱਚ ਸਾਨੂੰ।
ਹੂੰ
ਮੈਂ ਤਾਂ ਸਭ ਤੋਂ ਪਹਿਲਾਂ ਮਤਲਬ ਇਹੀ ਕਹਾਂਗਾ ਵੀ ਸਾਨੂੰ ਤਾਂ ਆਦੇ ਆਦੇ ਹੀ ਜਿਹੜੇ ਸਾਡੇ ਚਿਹਰੇ ਨੇ, ਸਾਡੇ ਵਰਗੇ ਰੂਪ ਰੂਪ ਰੰਗ ਨੇ, ਸਾਡੇ ਵਰਗੇ ਹੀ ਦਿਖਦੇ ਨੇ।
ਬਿਲਕੁਲ। ਹੂੰ
ਮੈਂ ਹੁਣ ਚਲੋ ਗੱਲ ਇਹ ਤਾਂ ਫਿਰ ਹੋਰ ਚਲੀ ਜਾਊਗੀ, ਉਹਨਾਂ ਨੇ ਨਿਆਂ ਨਹੀਂ ਦਿੱਤਾ ਤੇ ਅਸੀਂ ਤਾਂ ਦਿੱਲੀ ਤੋਂ ਹਜੇ ਨਿਆਂ ਦੀ ਉਮੀਦ ਕੀ ਕਰੀਏ, ਜਦੋਂ ਸਾਡੇ ਆਪਦੇ ਹੀ ਸਾਡੀ ਪਿੱਠ 'ਚ ਛੁਰੇ ਮਾਰ ਦਿੰਦੇ ਨੇ, ਧੋਖੇ ਕਰ ਦਿੰਦੇ ਨੇ, ਸਿਰਫ ਕਿਉਂ?
ਹੂੰ ਜੀ। ਹੂੰ
ਗੱਦੀਆਂ ਪਦਵੀਆਂ ਪਿੱਛੇ।
ਠੀਕ ਹੈ
ਸਾਡਾ ਰਾਜ ਬਚਿਆ ਰਹੇ, ਸਾਡੇ ਪੁੱਤਰਾਂ ਦਾ ਰਾਜ ਰਵੇ,
ਜੀ।
ਪੁੱਤਰ ਮੋਹ ਵੀ ਜਾਗ ਪੈਂਦਾ ਹੈਗਾ ਫਿਰ। ਤੇ ਇਸ ਕਰਕੇ ਬੜੇ ਬੜੀਆਂ ਘਟਨਾਵਾਂ ਨੇ ਜਿਨ੍ਹਾਂ ਦਾ ਜ਼ਿਕਰ ਕਰਾਂਗੇ ਤਾਂ ਬਹੁਤ ਸਮਾਂ ਜਾਏਗਾ।
ਹੂੰ
ਮੈਂ ਇੱਕ ਛੋਟੀ ਜਿਹੀ ਤੁਹਾਨੂੰ ਟੋਟਕਾ ਹੀ ਹੈ ਜੀ। ਇੱਕ ਵਾਰੀ ਨਾ ਤਿੱਤਰ ਵੇਚਣ ਵਾਲਾ ਤਿੱਤਰ ਵੇਚ ਰਿਹਾ ਸੀ, ਪੰਜਾਹ ਰੁਪਏ ਤਿੱਤਰ, ਪੰਜਾਹ ਰੁਪਏ ਤਿੱਤਰ, ਪੰਜਾਹ ਰੁਪਏ ਤਿੱਤਰ।
ਠੀਕ ਹੈ। ਹੂੰ
ਤਾਂ ਇੱਕ ਬੰਦਾ ਆਇਆ ਤਿੱਤਰ ਲੈਣ ਵਾਸਤੇ ਤੇ ਉਹ ਵੇਖਦਾ ਰਿਹਾ, ਤੇ ਇੱਕ ਤਿੱਤਰ ਨਾ ਬੜਾ ਉਹਨਾਂ ਤਿੱਤਰਾਂ ਵਰਗਾ ਇੱਕ ਪਾਸੇ ਪਿਆ ਸੀ ਥੋੜ੍ਹਾ ਜਿਹਾ, ਇੱਕ ਵੱਖਰੇ ਪਿੰਜਰੇ 'ਚ। ਤਾਂ ਤਿੱਤਰ ਲੈਣ ਵਾਲਾ ਕਹਿੰਦਾ ਜੀ ਇਹ ਤਿੱਤਰ ਦੇ ਦਿਓ। ਕਹਿੰਦਾ ਜੀ ਇਹ ਤਾਂ ਤੂੰ ਮੈਨੂੰ ਇਹਦਾ ਦਸ ਹਜ਼ਾਰ ਵੀ ਦੇ, ਮੈਂ ਤਾਂ ਨਾ ਤੈਨੂੰ ਦਿਆਂ। ਪੰਜਾਹ ਰੁਪਏ ਦਾ ਵੇਚ ਰਿਹਾ ਸੀ, ਉਹ ਕਹਿੰਦਾ ਸੀ ਮੈਂ ਦਸ ਹਜ਼ਾਰ ਵੀ ਦਿਆਂ, ਮੈਂ ਤਾਂ ਨਾ ਤੈਨੂੰ ਦਿਆਂ। ਕਹਿੰਦਾ ਕਿਉਂ, ਇਸ ਤਿੱਤਰ 'ਚ ਕੀ ਖਾਸੀਅਤ ਹੈ? ਕਹਿੰਦਾ ਜੀ ਇਹ ਤਿੱਤਰ ਮੈਂ ਪਾਲ ਕੇ ਰੱਖਿਆ ਹੋਇਆ, ਇਹ ਇਹਨਾਂ ਵਰਗਾ ਹੀ, ਤਿੱਤਰਾਂ ਵਰਗਾ ਤਿੱਤਰ ਹੈ ਦਿਖਣ ਦੇ ਵਿੱਚ। ਇਹ ਤਾਂ ਇਹ ਮੇਰੇ ਮੇਰਾ ਮਤਲਬ ਕਹਿ ਲਓ ਵੀ ਮੋਹ ਵਾਲਾ ਤਿੱਤਰ ਆ, ਵੀ ਇਹ ਬਾਕੀ ਤਿੱਤਰਾਂ ਨੂੰ ਬੁਲਾ ਕੇ ਲਿਆਂਦਾ ਚੋਗਾ ਇਕੱਠਾ ਕਰਕੇ ਇੱਥੇ, ਤੇ ਫਿਰ ਮੈਂ ਉਹਨਾਂ ਜਦੋਂ ਤਿੱਤਰ ਲੈ ਕੇ ਆਂਦਾ ਚੋਗੇ ਵਾਸਤੇ, ਮੈਂ ਉਹਨਾਂ ਨੂੰ ਇੱਥੇ ਕੈਦ ਕਰਕੇ ਫਿਰ ਹੀ ਵੇਚਦਾ ਆ। ਬਸ ਗੱਲ ਉਹੀ ਵੀ ਸਾਡੇ ਵਰਗੇ ਸਾਡੇ ਨਾਲ ਕਿਵੇਂ ਧੋਖੇ ਕਰਦੇ, ਸਾਨੂੰ ਖੁਦ ਨਹੀਂ ਸਮਝ ਆਉਂਦੀ। ਮੈਂ ਇਸੇ ਦੇ ਨਾਲ ਹੀ ਮੈਨੂੰ ਗੱਲ ਕਰਦੇ ਕਰਦੇ ਵਿੱਚ ਯਾਦ ਆ ਗਿਆ, ਮੋਇਆ ਸਾਰਨਾ ਕੋਈ ਇੱਕ ਕਿਤਾਬ ਹੈ, ਤੇ ਬੜਾ ਸੋਹਣਾ ਉਹਨਾਂ ਨੇ ਪ੍ਰਿੰਸੀਪਲ ਜੀ ਨੇ ਉਸ ਕਿਤਾਬ ਦੇ ਵਿੱਚ ਨਾਟਕ ਦੇ ਤੌਰ ਤੇ ਪੇਸ਼ ਕੀਤਾ ਆ ਮਹਾਰਾਜਾ ਦਲੀਪ ਸਿੰਘ ਦਾ ਸਮਾਂ ਤੇ ਮਹਾਰਾਣੀ ਜਿੰਦ ਕੌਰ, ਵੀ ਜਦੋਂ ਮਹਾਰਾਣੀ ਜਿੰਦ ਕੌਰ ਨੂੰ ਮਹਾਰਾਜਾ ਦਲੀਪ ਸਿੰਘ ਮਿਲੇ, ਪਹਿਲਾਂ ਉਹ ਈਸਾਈ ਧਰਮ ਅਪਣਾ ਚੁੱਕੇ ਸੀ, ਪਰ ਮਿਲਦੇ ਹੀ ਉਹਨਾਂ ਨੂੰ ਜਦੋਂ ਆਪਣੀ ਮਾਂ ਨੂੰ ਮਿਲੇ, ਉਹ ਮਾਂ ਅੰਨੀ ਹੋ ਚੁੱਕੀ ਸੀ, ਮਹਾਰਾਣੀ ਜਿੰਦ ਕੌਰ ਅੰਨੀ ਹੋ ਚੁੱਕੀ ਸੀ। ਤਾਂ ਜਦੋਂ ਮਿਲਦਿਆਂ ਸਾਰੀ ਦੇਖੋ ਜੀ ਮਾਂ ਦਾ ਮੋਹ ਵੇਖੋ, ਮਾਂ ਦੀ ਜਿਹੜੀ ਸ਼ਕਤੀ ਵੇਖੋ, ਵੀ ਮਾਂ ਨੇ ਜਦੋਂ ਆਪਣੇ ਪੁੱਤਰ ਨੂੰ ਬੜੇ ਸਾਲਾਂ ਬਾਅਦ ਮਿਲੀ, ਔਰ ਮਾਂ ਵੇਖੋ ਆਪਣੇ ਪੁੱਤਰ ਦੇ ਵਿਰਾਗ ਦੇ ਵਿੱਚ ਰੋ ਰੋ ਕੇ ਅੰਨੀ ਹੋ ਚੁੱਕੀ ਸੀ, ਕਿੰਨੇ ਸਾਲਾਂ ਬਾਅਦ ਮਿਲੇ ਹੋਣੇ ਆ। ਤੇ ਉਹ ਬਸ ਮਹਾਰਾਜੀ ਮਹਾਰਾਣੀ ਜਿੰਦ ਕੌਰ ਦੇ ਕੁਛ ਕੁ ਲਫ਼ਜ਼ ਜਿਹੜੇ ਹੈਗੇ ਉਹ ਮਹਾਰਾਜਾ ਦਲੀਪ ਸਿੰਘ ਦੇ ਦਿਲ ਤੇ ਵੱਜੇ, ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਜ਼ਮੀਨ ਨੂੰ ਮੁੜਨ ਵੱਲ ਆ ਗਿਆ। ਉਹਨੂੰ ਉਹਨੂੰ ਉਹਨੇ ਯਾਦ ਕਰਾਤਾ ਵੀ ਤੇਰਾ ਪਿਓ, ਤੇਰਾ ਦਾਦਾ ਕੀ ਸੀਗੇ, ਤੁਹਾਡਾ ਰਾਜ ਕੀ ਸੀਗਾ, ਯਾਦ ਕਰਾਇਆ। ਤੇ ਉਹ ਉਹਦੇ 'ਚ ਇੰਨਾ ਮੋਹ ਆ ਗਿਆ ਵੀ ਉਹਨੇ ਉਹਨੇ ਉੱਥੇ ਧਾਰ ਲਈ ਕਿ ਮੈਂ ਆਪਣਾ ਰਾਜ ਵਾਪਸ ਲੈਣਾ ਆ। ਪਰ ਫਿਰ ਉੱਥੇ ਗੱਲ ਇਹੀ ਆ ਜਾਂਦੀ ਵੀ ਸਾਡੇ ਆਦਿਆਂ ਨੇ ਪਿੱਠ 'ਚ ਛੁਰੇ ਮਾਰਤੇ। ਤਾਂ ਬਹੁਤ ਸੋਹਣਾ ਕਿਤਾਬ ਦੇ ਵਿੱਚ ਨਾਟਕੀ ਤੌਰ ਤੇ ਪੇਸ਼ ਕੀਤਾ ਹੋਇਆ ਆ ਬਈ ਕਿਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਨੇ ਫਿਰ ਇੰਗਲੈਂਡ ਦੇ ਵਿੱਚ ਉਹਨਾਂ ਦੇ ਘਰੇ ਰਹਿ ਕੇ ਜਾਂ ਉਹਨਾਂ ਦੇ ਧੁਰੇ 'ਚ ਰਹਿ ਕੇ ਸੰਘਰਸ਼ ਕੀਤਾ, ਉੱਥੋਂ ਭੱਜ ਗਏ, ਕਿਸੇ ਹੋਰ ਦੇਸ਼ ਚਲੇ ਗਏ। ਉੱਥੇ ਜਾ ਕੇ ਉੱਥੋਂ ਦੀ ਉਹਨਾਂ ਨੇ ਜਿਹੜੇ ਉੱਥੋਂ ਦੇ ਰਾਜੇ ਕਹਿ ਸਕਦੇ ਹਾਂ ਜਾਂ ਲੀਡਰ ਕਹਿ ਸਕਦੇ ਹਾਂ, ਉਹਨਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕੀਤੀ। ਆਪਣੇ ਪੰਜਾਬ ਦੇ ਉਸ ਟਾਈਮ ਦੇ ਜਿਹੜੇ ਰਾਜੇ ਧਨਾੜ ਧਨਾੜਾਂ ਨੂੰ ਉਹਨੇ ਚਿੱਠੀਆਂ ਲਿਖੀਆਂ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਨਾਂ ਦੇ ਨਾਲ ਜੁੜੇ ਹੋਏ ਸੀ। ਉਸ ਤੋਂ ਬਾਅਦ ਚਲੋ ਸਮਾਂ ਬੀਤਦਾ ਗਿਆ, ਧਨਾੜਾਂ ਨੂੰ ਉਹਨਾਂ ਨੇ ਚਿੱਠੀਆਂ ਲਿਖੀਆਂ ਵੀ ਆਪਾਂ ਆਪਣਾ ਰਾਜ ਵਾਪਸ ਲਈਏ, ਆਪਣਾ ਘਰ ਵਾਪਸ ਲਈਏ, ਆਪਣਾ ਸਿੱਖ ਰਾਜ ਕੀ ਸੀ, ਆਪਣੀ ਜ਼ਮੀਨ ਕੀ ਸੀ। ਪਰ ਫਿਰ ਉੱਥੇ ਪਿੱਠ 'ਚ ਛੁਰਾ ਮਾਰਨ ਵਾਲੇ ਇੰਨੇ ਉਹ ਧੋਖੇਬਾਜ਼, ਉਹਨਾਂ ਨੇ ਉਹ ਚਿੱਠੀਆਂ ਮਹਾਰਾਜਾ ਦਲੀਪ ਸਿੰਘ ਵਾਲੀਆਂ ਚਿੱਠੀਆਂ ਉਹਨਾਂ ਰਾਜ ਅੰਗਰੇਜ਼ਾਂ ਨੂੰ ਪੜ੍ਹਾਤੀਆਂ। ਦੇਖੋ ਅੰਗਰੇਜ਼ਾਂ ਨੂੰ ਪੜ੍ਹਾਈਆਂ, ਇਕੱਠ ਕੀਤੇ ਅੰਗਰੇਜ਼ਾਂ ਦੇ ਵਿੱਚ, ਉਹਨਾਂ ਦੇ ਗਵਰਨਰ ਬੈਠੇ, ਉਹਨਾਂ ਨੂੰ ਦਿਖਾਈਆਂ ਚਿੱਠੀਆਂ ਵੀ ਦੇਖੋ ਜੀ ਸਾਨੂੰ ਚਿੱਠੀਆਂ ਭੇਜ ਕੇ ਭੜਕਾ ਰਿਹਾ, ਐਡੇ ਚਮਚੇ।
ਐਡੇ ਚਮਚੇ ਵੀ ਦੇਖੋ, ਤੁਹਾਡਾ ਆਦਾ ਧਰਤੀ ਸੀ, ਤੁਹਾਡੀ ਆਦੀ ਜ਼ਮੀਨ ਸੀ, ਤੁਹਾਡੇ ਆਦੇ ਰਾਜ ਦੀ ਉਹ ਗੱਲ ਕਰ ਰਹੇ ਸੀ, ਉਹਨੇ ਕੋਈ ਆਪਦਾ ਤਾਂ ਲੈ ਕੇ ਨਹੀਂ ਚਲੇ ਜਾਣਾ ਸੀ। ਉਹਦੇ ਵਿੱਚ ਆਦੇ ਰਾਜ ਪ੍ਰਤੀ, ਆਦੀ ਜ਼ਮੀਨ ਪ੍ਰਤੀ, ਆਦੀ ਧਰਤੀ ਪ੍ਰਤੀ ਮੋਹ ਸੀ ਤੇ ਉਹ ਇੰਨੇ ਸਾਲ ਦੂਰ ਰਹਿ ਕੇ ਵੀ ਉਹ ਆਦੀ ਜ਼ਮੀਨ ਨਾਲ ਜੁੜਨ ਲਈ ਤਿਆਰ ਸੀ। ਪਰ ਸਾਡੇ ਆਪਣੇ ਹੀ ਵਿੱਚ ਰਹਿ ਕੇ ਆਦੇ ਅਹੁਦਿਆਂ ਪਿੱਛੇ, ਆਦੀਆਂ ਜਗੀਰਦਾਰੀਆਂ ਪਿੱਛੇ ਉਹਦੇ ਨਾਲ ਨਹੀਂ ਰਲੇ ਰਲੇ ਤੇ ਅੰਗਰੇਜ਼ਾਂ ਦੇ ਨਾਲ ਰਲ ਕੇ ਉਹਨਾਂ ਦੇ ਪਿੱਠ 'ਚ ਛੁਰਾ ਮਾਰਤਾ, ਉਹ ਚਿੱਠੀਆਂ ਪੜ੍ਹਾਤੀਆਂ ਤੇ ਉਸ ਤੋਂ ਬਾਅਦ ਅੰਗਰੇਜ਼ ਫਿਰ ਮਹਾਰਾਜਾ ਦਲੀਪ ਸਿੰਘ ਦੇ ਬਹੁਤ ਖਿਲਾਫ ਹੋ ਗਏ ਔਰ ਇਸ ਤਰ੍ਹਾਂ ਫਿਰ ਬੜਾ ਵਰਤਾਰਾ ਜਿਹੜਾ ਵਾਪਰਦਾ ਰਿਹਾ।
ਜਿਵੇਂ ਆਪਾਂ ਗੱਲ ਨਿਆਂ ਦੀ ਕਰ ਰਹੇ ਹਾਂ, ਨਿਆਂ ਦੇ ਵਿੱਚ ਇੱਕ ਹੁਣ ਜੇ ਆਪਾਂ ਵੇਖੀਏ ਤਾਂ ਪੰਜਾਬ ਦੇ ਵਿੱਚ ਕੋਈ ਵੀ ਆ ਕੇ ਜ਼ਮੀਨ ਲੈ ਸਕਦਾ। ਜਿਵੇਂ ਆਪਾਂ ਜ਼ਮੀਨਾਂ ਦੀ ਗੱਲ ਕਰਦੇ ਹਾਂ ਕਿ ਜੇ ਆਪਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂਦੇ ਤੇ ਆਪਾਂ ਉੱਥੇ ਜ਼ਮੀਨ ਨਹੀਂ ਲੈ ਸਕਦੇ ਗੇ। ਇਹਦੇ ਪਿੱਛੇ ਤੁਸੀਂ ਸਮਝਦੇ ਹੋ ਕਿ ਪੰਜਾਬ ਨਾਲ ਇਹ ਧੱਕਾ ਕਿਉਂ ਹੋ ਰਿਹਾ ਕਿ ਆਪਾਂ ਕਿਸੇ ਹੋਰ ਸਟੇਟ ਦੇ ਵਿੱਚ ਜਾ ਕੇ, ਜਿਹੜੇ ਪੰਜਾਬੀ ਨੇ ਉਹ ਕਈ ਸਟੇਟਾਂ ਐਵੇਂ ਦੀਆਂ ਨੇ ਜਿੱਥੇ ਐਵੇਂ ਹੈ ਕਿ ਜ਼ਮੀਨ ਨਹੀਂ ਆਪਾਂ ਖਰੀਦ ਸਕਦੇ, ਆਪਦੇ ਨਾਂ ਜ਼ਮੀਨ ਨਹੀਂ ਕਰਵਾ ਸਕਦੇ ਗੇ, ਤੇ ਉਹ ਤੁਸੀਂ ਕਿਵੇਂ ਵੇਖਦੇ ਹੋ ਇਹ ਚੀਜ਼ ਨੂੰ?
ਜਸ਼ਨ, ਮੈਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਡੂੰਘਾਈ ਦੇ ਵਿੱਚ ਕਈ ਵਾਰੀ ਸੋਚਦਾ ਹਾਂ ਬਈ ਇਹ ਕੋਈ ਵਰਤਾਰੇ ਜਿਹੜੇ ਵਾਪਰਦੇ ਆ, ਇਹ ਬੜੇ ਹੀ ਏਜੰਸੀਆਂ ਦੇ ਪਲੈਨਿੰਗ ਸਿਸਟਮਸ ਦੇ ਨਾਲ ਹੁੰਦੇ ਆ। ਇਹ ਕੋਈ ਅਚਨਚੇਤ ਨਹੀਂ ਹੁੰਦਾ ਆ ਵੀ ਅੱਜ ਇਹ ਰੂਲ ਬਣ ਗਿਆ, ਪੰਜਾਬ 'ਚ ਲਾਗੂ ਕਰ ਦਿੱਤਾ ਜਾਵੇ, ਇਹਦੇ ਨਾਲ ਐਂ ਹੋਊਗਾ। ਨਹੀਂ, ਬੜਾ ਲੰਮਾ ਸੋਚ ਕੇ ਮੇਰੇ ਖਿਆਲ ਨਾਲ ਮੈਨੂੰ ਐਂ ਲੱਗਦਾ ਆ ਵੀ ਪਤਾ ਨਹੀਂ ਕਿਉਂ ਉਹਨਾਂ ਨੂੰ, ਕਿਉਂ ਪੰਜਾਬੀਆਂ ਤੋਂ, ਸਿੱਖਾਂ ਤੋਂ ਜ਼ਿਆਦਾ ਇੰਨਾ ਮਹਿਸੂਸ ਹੁੰਦਾ, ਡਰ ਮਹਿਸੂਸ ਹੋ ਸਕਦਾ ਵੀ ਹਰ ਜੋ ਸੰਵਿਧਾਨ ਦੇ ਵਿੱਚ ਤੋਂ ਇਲਾਵਾ ਜੋ ਰੂਲ ਬਣਾਇਆ ਜਾਂਦਾ ਉਹ ਲਗਭਗ ਸਿੱਖਾਂ ਦੇ ਹੀ ਖਿਲਾਫ ਜਾਣ ਵਾਲਾ ਹੁੰਦਾ ਆ। ਤੁਹਾਡੀ ਗੱਲ ਸੀ ਵਾਜਿਬ ਆ ਬਈ ਅਸੀਂ ਪੰਜਾਬ ਦੇ ਵਿੱਚ ਜਿਹੜੇ ਬਾਹਰੋਂ ਆ ਕੇ ਆਰਾਮ ਨਾਲ ਜ਼ਮੀਨ ਲੈ ਸਕਦੇ ਆ, ਪਰ ਪੰਜਾਬੀ ਜਾਂ ਹੋਰ ਬਾਹਰ ਜਾ ਕੇ ਨਹੀਂ ਲੈ ਸਕਦੇ। ਉਹ ਮਾਈਗ੍ਰੇਸ਼ਨ ਇੱਕ ਬੜਾ ਵੱਡਾ ਫੈਕਟ ਆ ਉਸ ਵਿੱਚ। ਚਲੋ ਇਹ ਤਾਂ ਸਰਕਾਰ ਨੇ ਤਾਂ ਵੇਖੋ, ਫਿਰ ਉੱਥੇ ਗੱਲ ਆ ਜਾਂਦੀ ਨਿਆਂ ਦੀ, ਬਈ ਸਰਕਾਰਾਂ ਨੇ ਤਾਂ ਚਲੋ ਕਰਨਾ ਹੀ ਕਰਨਾ ਹੈ, ਸਾਡੇ ਆਪ ਦੀ ਵੀ ਤਾਂ ਦੇਖੋ ਭੱਜ ਭੱਜ ਬਾਹਰ ਜਾ ਰਹੇ ਆ, ਆਪਣੀਆਂ ਜ਼ਮੀਨਾਂ ਛੱਡ ਨਾ ਛੱਡਾਂਗੇ ਤਾਂ ਕੌਣ ਲਊਗਾ ਆ ਕੇ ਇੱਥੇ? ਮੈਨੂੰ ਐ ਨਹੀਂ ਮਤਲਬ ਹੈ, ਠੀਕ ਹੈ ਹਰ ਇੱਕ ਬੰਦੇ ਦੀ ਆਪਣੀ ਮਜਬੂਰੀ, ਆਪਦਾ ਸਿਸਟਮ ਆ, ਪਰ ਨਿਆਂ ਦੀ ਗੱਲ ਤੇ ਫਿਰ ਨਿਆਂ ਤੇ ਅਸੀਂ ਵੀ ਨਹੀਂ ਨਾ ਕਰ ਰਹੇ ਆਪਣੀਆਂ ਜ਼ਮੀਨਾਂ ਨਾਲ। ਅਸੀਂ ਬਾਹਰ ਬੈਠ ਕੇ ਇੱਥੋਂ ਜਾ ਕੇ ਆਪਣੀਆਂ ਸਹੂਲਤਾਂ ਵਾਸਤੇ, ਸੁੱਖ ਸਹੂਲਤਾਂ ਵਾਸਤੇ ਜਿਹੜਾ ਕੰਫਰਟ ਜ਼ੋਨਸ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਆ ਉਹ ਗੱਲ ਕਰਦੇ ਆ। ਪਰ ਜੇ ਅਸੀਂ ਇੱਥੋਂ ਆਪਣੀ ਜ਼ਮੀਨ ਨਾ ਛੱਡਾਂਗੇ, ਆਪਣੇ ਪੈਰ ਨਾ ਪੱਟਾਂਗੇ, ਤਾਂ ਕਿਵੇਂ ਆ ਕੇ ਕੋਈ ਬਾਹਰੋਂ ਵੀ ਜ਼ਮੀਨ ਲੈ ਲੇਗਾ? ਜਦੋਂ ਸਾਡੀ ਇੱਥੇ ਏਕਾ ਹੋਊਗਾ। ਮੈਂ ਇੱਥੇ ਗੱਲ ਲੈ ਕੇ ਆਉਣਾ ਚਾਹਾਂਗਾ ਬਈ ਸਾਰੀਆਂ ਗੱਲਾਂ ਤੋਂ ਜੋ ਮੈਨੂੰ ਓਬਜ਼ਰਵ ਕੀਤਾ ਆ, ਮੈਨੂੰ ਐਂ ਲੱਗਦਾ ਹੈ ਕਿ ਸਾਡੇ ਦੇ ਵਿੱਚ ਸਾਡੇ ਵਿੱਚ ਏਕੇ ਦੀ ਕਮੀ ਹੈ। ਜਿੰਨੀ ਦੇਰ ਤੱਕ ਸਾਡੀ ਇੱਕ ਮੱਤ ਹੋ ਕੇ ਨਹੀਂ ਚੱਲਦੇ, ਅਸੀਂ ਸਿਰ ਜੋੜ ਕੇ ਨਹੀਂ ਚੱਲਦੇ, ਸਿਰ ਜੋੜ ਕੇ ਵਿਚਾਰਾਂ ਨਹੀਂ ਕਰਦੇ, ਕਿਸੇ ਮੁੱਦੇ ਦੇ ਉੱਪਰ ਸਾਨੂੰ ਸਿਰ ਜੋੜ ਕੇ ਉਹਦੇ 'ਤੇ ਵਿਚਾਰ ਕਰਕੇ ਉਹਦੇ 'ਤੇ ਇੱਕ ਸਖਤ ਫੈਸਲਾ ਨਹੀਂ ਲੈਂਦੇ, ਉਨੀ ਦੇਰ ਤੱਕ ਅਸੀਂ ਨਿਆਂ ਵਾਸਤੇ ਹੀ ਰੁਲਦੇ ਰਹਾਂਗੇ। ਦਿੱਲੀ ਤਾਂ ਬਹੁਤ ਦੂਰ, ਵਾਰ-ਵਾਰ ਮੈਂ ਕਹਿੰਦਾ ਦਿੱਲੀ ਨਿਆਂ ਦੇਣ ਦੇ ਵਿੱਚ ਬਹੁਤ ਦੂਰ ਹੈ। ਤੁਸੀਂ ਜ਼ਿਆਦਾ ਉਮੀਦ ਨਾ ਰੱਖੀ ਜਾਵੇ ਤਾਂ ਚੰਗਾ ਹੈ। ਪਹਿਲਾਂ ਫਿਲ ਫਿਲਹਾਲ ਤਾਂ ਸਾਨੂੰ ਆਪਸ ਦੇ ਵਿੱਚ ਏਕਾ ਰੱਖ ਕੇ ਅਤੇ ਆਪਸ ਦੇ ਵਿੱਚ ਹੀ ਪਹਿਲਾਂ ਫੈਸਲੇ ਲੈਣ ਦੀ ਭਾਵਨਾ ਹੋਣੀ ਚਾਹੀਦੀ ਹੈ, ਇੱਕ ਦੂਜੇ ਨੂੰ ਸੁਣਨ ਦੀ ਭਾਵਨਾ ਹੋਣੀ ਚਾਹੀਦੀ ਹੈ।
ਇੱਕ ਜਿਵੇਂ ਤੁਸੀਂ ਆਪਾਂ ਵੇਖਦੇ ਹਾਂ ਕਿ ਜਿਹੜੇ ਪੰਜਾਬੀ ਨੇ ਉਹ ਚੱਲ ਯੂ ਐਸ ਏ, ਆਸਟ੍ਰੇਲੀਆ ਇੱਦਾਂ ਦੇ ਦੇਸ਼ਾਂ 'ਚ ਜਾਈ ਜਾਂਦੇ ਨੇ, ਹੈ ਨਾ? ਅਤੇ ਜਿਵੇਂ ਆਪਣੇ ਪੰਜਾਬ ਹੌਲੀ ਹੌਲੀ ਆਪਾਂ ਵੇਖੀਏ ਤਾਂ ਖਾਲੀ ਹੁੰਦਾ ਜਾ ਰਿਹਾ, ਪ੍ਰਵਾਸ ਵੱਧਦਾ ਜਾ ਰਿਹਾ। ਤੁਸੀਂ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਪ੍ਰਵਾਸ ਵਧਣ ਦੇ, ਜਿਵੇਂ ਕੈਨੇਡਾ ਜਾਣ ਦੇ, ਇਹ ਵੇਖਦੇ ਨਹੀਂ ਆਪਾਂ ਕਿ ਆਪਣੇ ਨਾਲ ਧੱਕਾ ਹੀ ਧੱਕਾ ਕਿਉਂ ਹੁੰਦਾ ਵਾ?
ਜਸ਼ਨ ਜੀ, ਉਸ 'ਚ ਮੇਰੀ ਮੱਤ ਜਿੰਨੀ ਕੁ ਸੋਝੀ ਰੱਖਦੀ ਹੈ, ਮੈਂ ਕਈ ਚੀਜ਼ਾਂ ਦੇ ਵਿੱਚ ਸ਼ਾਇਦ ਗਲਤ ਵੀ ਹੋਵਾਂ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਹੀ ਸਟੇਟਮੈਂਟ ਇਹ ਬਿਲਕੁਲ ਸਟੀਕ ਹੋਊਗੀ। ਦੇਖੋ, ਪਹਿਲਾਂ ਪੰਜਾਬੀ ਬਾਹਰ ਜਾਂਦੇ ਸੀ ਆਪਣੇ ਫਾਈਨੈਂਸ਼ੀਅਲ ਪਰਪਸ ਵਾਸਤੇ, ਸਟਰੋਂਗ ਹੋਣ ਲਈ, ਠੀਕ ਹੈ ਜੀ। ਬੜੇ ਪਹਿਲਾਂ ਪੰਜਾਬੀ ਗਏ ਬਾਹਰ, ਆਪਦਾ ਪੈਸਾ ਕਮਾ ਕੇ ਬੈਕ ਸਟਰੋਂਗ ਕਰਕੇ ਵਾਪਸ ਆ ਗਏ, ਪੰਜਾਬ ਦੇ ਵਿੱਚ ਰਹਿਣ ਵੀ ਲੱਗ ਪਏ। ਪਰ ਮੇਰੇ ਖਿਆਲ ਨਾਲ ਮੈਂ ਇਹ ਸਮਝਦਾ ਕਿ ਅੱਜ ਦੇ ਜੋ ਲੋਕ ਪੰਜਾਬੀ ਜਾਂ ਸਿੱਖ ਆਪਾਂ ਬਾਹਰ ਜਾ ਰਹੇ ਹਾਂ, ਮੈਨੂੰ ਐਂ ਲੱਗਦਾ ਵੀ ਉਹ ਸਿਕਿਉਰਿਟੀ ਪਰਪਸ ਵਾਸਤੇ ਜ਼ਿਆਦਾ ਉਹਨਾਂ ਨੂੰ ਇਹ ਚੀਜ਼ ਹੈਗੀ ਹੈ ਇਕੱਲੀ।
ਕੀ ਕੀ ਆਪਣੇ ਪੰਜਾਬ ਦੇ ਸਿਕਿਉਰਿਟੀ ਨਹੀਂ ਹੈਗੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ, ਸਿਕਿਉਰਿਟੀ ਨਹੀਂ, ਇਸ ਤਰ੍ਹਾਂ ਨਹੀਂ ਹੈ। ਸਿਕਿਉਰਿਟੀ ਸਿਕਿਉਰਿਟੀ ਤਾਂ ਫਿਰ ਜਿਹੜੇ ਪੰਜਾਬ ਤੋਂ ਬਾਹਰ ਬਾਹਰ ਜਿਹੜੇ ਸਿੱਖ ਬੈਠੇ ਨੇ, ਸੰਘਰਸ਼ੀ ਸਿੱਖ ਬੈਠੇ ਨੇ, ਕਤਲ ਤਾਂ ਫਿਰ ਉਹਨਾਂ ਦੇ ਵੀ ਹੋ ਰਹੇ ਹੈ। ਜੇ ਇੱਥੇ ਇੱਥੇ ਅਸੀਂ ਆਪਦੇ ਹੱਕਾਂ ਲਈ ਆਵਾਜ਼ ਚੱਕਦੇ ਹਾਂ ਤਾਂ ਸਾਨੂੰ NSA ਲੱਗਦੀਆਂ, ਸਾਨੂੰ ਜੇਲ੍ਹਾਂ 'ਚ ਰੱਖਿਆ ਜਾਂਦਾ ਹੈ, ਸਾਨੂੰ ਘਰਾਂ 'ਚ ਨਜ਼ਰਬੰਦ ਵੀ ਕੀਤਾ ਜਾਂਦਾ ਹੈ, ਸਾਡੇ 'ਤੇ ਦਬਾਅ ਪਾ ਕੇ ਚੁੱਪ ਵੀ ਕਰਾਇਆ ਜਾਂਦਾ ਹੈ, ਤਾਂ ਉਹ ਵੀ ਇੱਕ ਸਿਕਿਉਰਿਟੀ ਦਾ ਹੀ ਇਫੈਕਟ ਹੈ। ਤਾਂ ਹੋ ਸਕਦਾ ਹੈ ਭਾਵਨਾ ਰੱਖਣ ਵਾਲਾ ਸਿੱਖ, ਸ਼ਰਧਾ ਵਾਲਾ ਸਿੱਖ, ਹੋ ਸਕਦਾ ਉਹਨੂੰ ਐਂ ਲੱਗਦਾ ਹੋਵੇ ਕਿ ਮੈਂ ਬਾਹਰ ਰਹਿ ਕੇ ਆਪਣੀ ਕੌਮ ਦੀ ਗੱਲ ਜ਼ਿਆਦਾ ਵਧੀਆ ਕਰ ਸਕਦਾ ਹਾਂ, ਤਾਂ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਉਹਨਾਂ ਦੇ ਬਾਹਰ ਜਾਣ ਦਾ। ਸੋ ਅਲੱਗ-ਅਲੱਗ ਨੈਰੇਟਿਵਸ ਨੇ ਇਹਦੇ ਲਈ।
ਗੱਲ ਤੁਸੀਂ NSA ਦੀ ਕੀਤੀ, ਜੇ ਆਪਾਂ ਗੱਲ ਕਰੀਏ ਤਾਂ NSA ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਆਉਂਦੀ ਹੈ ਹਮੇਸ਼ਾ ਕਿ ਇੱਕ ਸਾਲ ਦਾ ਪਹਿਲਾਂ ਉਹਨਾਂ ਨੂੰ NSA ਲੱਗਿਆ ਅਤੇ ਫਿਰ ਹੁਣ ਦੂਜਾ ਸਾਲ ਦਾ ਫਿਰ ਵਧਾ ਤਾ। ਹਾਲਾਂਕਿ ਉਹ ਪਿੱਛੇ ਜੀ ਐਮ ਐਮ ਪੀ ਦੀ ਸੀਟ ਵੀ ਜਿੱਤ ਚੁੱਕੇ ਨੇ, ਲੋਕਾਂ ਨੇ ਬੜੇ ਵਧੀਆ ਢੰਗ ਨਾਲ ਉਹਨਾਂ ਨੂੰ ਜਿਤਾਇਆ। ਪਰ ਜੇ ਵੇਖਿਆ ਜਾਵੇ ਤਾਂ ਜਿਹੜਾ ਅੰਮ੍ਰਿਤਪਾਲ ਸਿੰਘ ਉਹਨੂੰ ਹਜੇ ਦੁਬਾਰਾ NSA ਲਾ ਦੇਣ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਪਰ ਫਿਰ ਗੱਲ ਤੇ ਉੱਥੇ ਹੀ ਧੱਕਾ, ਨਿਆਂ। ਬਾਕੀ ਜੇ ਦੇਖੋ, ਮੈਂ ਤਾਂ ਸਰਕਾਰ ਨੂੰ ਵੀ ਇਹ ਅਪੀਲ ਕਰਾਂਗਾ ਵੀ ਜੋ ਵੀ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਅਗਰ ਕਾਨੂੰਨੀ ਕਾਰਵਾਈ ਦੇ ਤੌਰ 'ਤੇ ਜੋ ਸਜ਼ਾ ਬਣਦੀ ਹੈ ਤਾਂ ਉਹ ਵੀ ਦਿੱਤੀ ਜਾ ਸਕਦੀ ਹੈ ਦੇਣ। ਪਰ ਇਸ ਤਰ੍ਹਾਂ ਜੇ ਜੇ ਪਬਲਿਕ ਦੀ ਆਵਾਜ਼ ਹੈ ਕਿ NSA ਇਹ ਗਲਤ ਹੈ, ਤਾਂ ਉਹਦੇ ਲਈ ਜ਼ਰੂਰ ਕੋਈ ਨਾ ਕੋਈ ਮੰਥਨ ਹੋਣਾ ਚਾਹੀਦਾ।
ਇਹ ਸਨ ਸਰਦਾਰ ਤਜਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਨਿਆਂ ਦੇ ਬਾਰੇ ਡੈਫੀਨੇਸ਼ਨ ਦਿੱਤੀ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਨਿਆਂ ਦੇ ਬਾਰੇ ਦੱਸਿਆ ਹੈ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।